ਅੱਜ ਦੀ ਵੀਡੀਓ ਵਿੱਚ ਮੇਨ ਤਿੰਨ ਮੁੱਦਿਆਂ ਉੱਤੇ ਗੱਲ ਕਰਾਂਗੇ, ਜਿਨ੍ਹਾਂ ਵਿੱਚੋਂ ਦੋ ਟ੍ਰੈਂਡਿੰਗ ਵਿੱਚ ਵਾ, ਇੱਕ ਲੇਟੈਂਟ ਵਾਲਾ ਤੇ ਦੂਜਾ ਆ cheema y, ਤੇ ਇੱਕ ਬਾਅਦ ਵਿੱਚ ਸੀਰੀਅਸ ਮੁੱਦੇ ਉੱਤੇ ਵੀ ਜ਼ਰੂਰ ਗੱਲ ਕਰਾਂਗੇ। ਕੁਝ ਕੁ ਲੋਕਾਂ ਦੀ ਕੁੱਤੇ ਖਾਣੀ ਕਰਨੀ ਵੀ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਕੱਲ ਸਾਡੇ ਪੰਜਾਬੀ ਸਿੰਗਰਾਂ ਨੇ ਮਾਡਲਾਂ ਦੇ ਕੱਪੜੇ ਉਤਾਰਨੇ ਸ਼ੁਰੂ ਕਰ ਦਿੱਤੇ ਆ। ਇਹਦੇ ਉੱਤੇ ਬਾਅਦ ਵਿੱਚ ਆਉਂਦੇ ਆ, ਸ਼ੁਰੂ ਆਪਾਂ ਚੀਮੇ ਬਾਈ ਤੋਂ ਹੀ ਕਰਾਂਗੇ। ਤੇ ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਿਸੇ ਇੱਕ ਬੰਦੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਸੁਝਾਅ ਕਮੈਂਟਾਂ ਵਿੱਚ ਦੇਣੇ ਬਿਲਕੁਲ ਨਾ ਭੁੱਲਿਓ। ਡੇਲੀ ਦੀ ਫਨ ਅਤੇ ਅਪਡੇਟ ਦੇਖਣ ਵਾਸਤੇ Snap Chat ਉੱਤੇ ਵੀ ਫੋਲੋ ਕਰ ਲਿਓ, ਸਾਰੇ ਲਿੰਕ ਥੱਲੇ ਡਿਸਕ੍ਰਿਪਸ਼ਨ ਵਿੱਚ ਦਿੱਤੇ ਜਾਣਗੇ। ਗੱਲ ਬਲੈਕ ਦੀ ਚੱਲੇ ਤਾਂ ਨਾਮ ਚੀਮੇ ਬਾਈ ਦਾ ਆ ਜਾਂਦਾ, ਅੰਡਰਵਰਲਡ ਦੀ ਚੱਲੇ ਨਾਮ ਚੀਮੇ ਬਾਈ ਦਾ ਆ ਜਾਂਦਾ, ਕੈਲੀਫੋਰਨੀਆ ਜਾਂ ਟਰੰਪ ਦੀ ਚੱਲੇ ਨਾਮ ਚੀਮੇ ਬਾਈ ਦਾ ਆ ਜਾਂਦਾ, ਗੱਲ ਪੰਜਾਬੀਆਂ ਦੇ ਡਿਪੋਰਟ ਹੋਣ ਦੀ ਚੱਲੇ ਨਾਮ ਤਾਂ ਵੀ ਚੀਮੇ ਬਾਈ ਦਾ ਆ ਜਾਂਦਾ, ਗੱਲ ਦੀਪ ਸਿੱਧੂ, ਖਾੜਕੂ ਸਿੰਘਾਂ, ਸਿੱਧੂ ਬਾਈ ਦੇ ਬਦਲਾ ਲੈਣ ਦੀ ਚੱਲੇ ਨਾਮ ਤਾਂ ਵੀ ਚੀਮੇ ਬਾਈ ਦਾ ਆ ਜਾਂਦਾ, ਗੱਲ ਹਿੱਟ ਪੰਜਾਬੀ ਸਿੰਗਰ ਦੀ ਚੱਲੇ ਨਾਮ ਤਾਂ ਵੀ ਚੀਮੇ ਬਾਈ ਦਾ ਆ ਜਾਂਦਾ। ਮੌਜੂਦਾ ਹਾਲਾਤ ਇਹ ਹੋਏ ਪਏ ਆ ਕਿ ਹਰ ਇੱਕ ਚੰਗੇ ਮਾੜੇ ਮੁੱਦੇ ਦੇ ਨਾਲ ਲੋਕੀ ਚੀਮੇ ਬਾਈ ਨੂੰ ਰਿਲੇਟ ਕਰੀ ਜਾ ਰਹੇ ਆ। ਇੱਥੋਂ ਤੱਕ ਪਿੰਡ ਵਿੱਚ ਟੁੱਟੀਆਂ ਗਲੀਆਂ ਨਾਲੀਆਂ ਦਾ ਜ਼ਿੰਮੇਵਾਰ ਵੀ ਲੋਕੀ ਚੀਮੇ ਬਾਈ ਨੂੰ ਠਹਿਰਾਉਣ ਲਈ ਤਿਆਰ ਬੈਠੇ ਆ। ਇਹਦਾ ਵੱਡਾ ਕਾਰਨ ਆ ਲਿਰਿਕਸ, ਕਿਉਂਕਿ ਚੀਮੇ ਬਾਈ ਦੇ ਲਿਰਿਕਸ ਤੀਰ ਵਾਂਗੂ ਸਿੱਧੇ ਨਹੀਂ, ਦੁਨਾਲੀ ਦੇ ਸ਼ਰਿਆਂ ਵਾਂਗੂ ਫੈਲ ਕੇ ਚੱਲਦੇ ਆ। ਕਿਉਂਕਿ ਚੀਮਾ ਕਦੇ ਵੀ ਇੱਕੋ ਜਿਹੀ ਲਾਈਨ ਜਾਂ ਇੱਕੋ ਜਿਹੇ ਸ਼ਬਦਾਂ ਨੂੰ ਤੋੜ ਮਰੋੜ ਕੇ ਵਾਰ-ਵਾਰ ਰਿਪੀਟ ਕਰਨ ਦੀ ਬਜਾਏ ਨਵੇਂ ਸ਼ਬਦਾਂ ਨੂੰ, ਨਵੀਆਂ ਲਾਈਨਾਂ ਨੂੰ ਅਤੇ ਨਵੇਂ ਮੁੱਦਿਆਂ ਨੂੰ ਆਪਣੇ ਗੀਤਾਂ ਦਾ ਸ਼ਿੰਗਾਰ ਬਣਾਉਣ ਦੀ ਕੋਸ਼ਿਸ਼ ਕਰਦਾ ਆ। ਚੜ੍ਹਾਈ ਤਾਂ ਇੱਥੇ ਬਹੁਤ ਸਾਰੇ ਸਿੰਗਰਾਂ ਦੀ ਦੇਖੀ ਆ, ਪਰ ਚੀਮੇ ਬਾਈ ਦੀ ਚੜ੍ਹਾਈ ਬਹੁਤ ਹੀ ਅਨੋਖੀ ਤੇ ਬਹੁਤ ਹੀ ਯੂਨੀਕ ਜਿਹੀ ਆ, ਕਿਉਂਕਿ ਬਾਕੀ ਸਿੰਗਰ ਜਿੰਨੇ ਵੀ ਹਿੱਟ ਹੋਏ ਆ ਚੀਮੇ ਬਾਈ ਤੋਂ ਪਹਿਲਾਂ, ਉਹਨਾਂ ਦੀ ਚੜ੍ਹਾਈ ਸਿੰਗਰਾਂ ਤੱਕ ਜਾਂ ਸਿੰਗਿੰਗ ਲਾਈਨ ਤੱਕ ਸੀਮਿਤ ਰਹੀ ਆ, ਪਰ ਚੀਮੇ ਬਾਈ ਦੀ ਚੜ੍ਹਾਈ ਸਿੰਗਰ ਜਾਂ ਸਿੰਗਿੰਗ ਲਾਈਨ ਤੱਕ ਹੀ ਸੀਮਿਤ ਨਹੀਂ ਰਹੀ। ਇਸ ਚੜ੍ਹਾਈ ਨੂੰ ਸੋਸ਼ਲ ਇਸ਼ੂਜ਼, ਗੈਰ ਸਰਕਾਰੀ ਜਾਂ ਸਰਕਾਰੀ ਮੁੱਦਿਆਂ ਤੱਕ, ਇੱਥੋਂ ਤੱਕ ਇੰਟਰਨੈਸ਼ਨਲ ਮੁੱਦਿਆਂ ਦੇ ਨਾਲ ਵੀ ਰਿਲੇਟ ਕੀਤਾ ਜਾ ਰਿਹਾ ਆ। ਅਮਰੀਕਾ 'ਚੋਂ ਪੰਜਾਬੀਆਂ ਨੂੰ ਡਿਪੋਰਟ ਕਰਨ ਦੀ ਖਬਰ ਆਵੇ ਤਾਂ ਚੀਮੇ ਬਾਈ ਦਾ ਆਹ ਵਾਲਾ ਗਾਣਾ ਮੂਹਰੇ ਆ ਜਾਂਦਾ ਆ।
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ।
ਹੁਣ ਚੀਮੇ ਬਾਈ ਨੇ ਆਪਣੇ ਨਵੇਂ ਗਾਣੇ ਵਿੱਚ ਕ੍ਰਾਈਮ ਕਰਕੇ ਯੂਕੇ ਜਾਣ ਦੀ ਗੱਲ ਕੀਤੀ ਆ, ਤਾਂ ਲੋਕੀ ਇਸ ਗੱਲ ਤੇ ਰੀਲਾਂ ਬਣਾ ਰਹੇ ਆ, ਟਰੋਲ ਕਰ ਰਹੇ ਆ ਕਿ ਯੂਕੇ ਵਾਲਿਓ ਹੁਣ ਤੁਹਾਡੀ ਵੀ ਖੈਰ ਨਹੀਂ, ਆਪਣੇ ਟੈਚੀ ਪੈਕ ਕਰਕੇ ਰੱਖੋ, ਅਗਲਾ ਨੰਬਰ ਤੁਹਾਡਾ ਵੀ ਲੱਗਣ ਵਾਲਾ ਹੀ ਆ। ਹਾਲਾਂਕਿ ਜ਼ਮੀਨੀ ਪੱਧਰ ਤੇ ਇਹਨਾਂ ਗਾਣਿਆਂ ਦਾ ਅਤੇ ਚੀਮੇ ਬਾਈ ਦਾ ਇਹਨਾਂ ਮੁੱਦਿਆਂ ਨਾਲ ਕੋਈ ਵੀ ਲੈਣ ਦੇਣ ਨਹੀਂ ਹੈਗਾ, ਪਰ ਬੰਦੇ ਦੀ ਚੜ੍ਹਾਈ ਤੇ ਉਹਦੇ ਲਿਰਿਕਸ ਲੋਕਾਂ ਨੂੰ ਮਜਬੂਰ ਕਰ ਰਹੇ ਆ ਕਿ ਉਹ ਹਰ ਇੱਕ ਹਾਲਾਤ ਵਿੱਚ ਆਮ ਅਤੇ ਖਾਸ ਮੁੱਦਿਆਂ ਉੱਤੇ ਚੀਮੇ ਬਾਈ ਦੀ ਗੱਲ ਜ਼ਰੂਰ ਕਰਨ। ਕਿਸੇ ਵੀ ਸਿੰਗਰ ਦਾ ਕੋਈ ਵੀ ਗਾਣਾ ਹੋਵੇ ਤਾਂ ਪਹਿਲਾ ਪੈਰਾ ਸੁਣਨ ਤੋਂ ਬਾਅਦ ਹੀ ਅੰਦਾਜ਼ਾ ਜਿਹਾ ਲੱਗ ਜਾਂਦਾ ਕਿ ਇਹਦੇ ਵਿੱਚ ਆਉਣ ਵਾਲੇ ਪੈਰੇ ਕਿਹੋ ਜਿਹੇ ਹੋਣਗੇ ਜਾਂ ਕਿਹੋ ਜਿਹੀਆਂ ਗੱਲਾਂ ਕੀਤੀਆਂ ਹੋਣਗੀਆਂ। ਪਰ ਚੀਮੇ ਬਾਈ ਦੇ ਸਾਰੇ ਗਾਣੇ ਇੰਨੇ ਜ਼ਿਆਦਾ ਰਹੱਸਮਈ ਹੁੰਦੇ ਆ ਕਿ ਬੰਦਾ ਸੁਣੇ ਬਗੈਰ ਕੋਈ ਵੀ ਅੰਦਾਜ਼ਾ ਜਾਂ ਕੋਈ ਵੀ ਦਾਅਵਾ ਨਹੀਂ ਕਰ ਸਕਦਾ, ਕਿਉਂਕਿ ਬੰਦੇ ਨੂੰ ਪਤਾ ਹੀ ਨਹੀਂ ਕਿ ਚੀਮੇ ਦੇ ਕਿਹੜੇ ਗਾਣੇ ਵਿੱਚ, ਕਿਹੜੇ ਪੈਰੇ ਵਿੱਚ, ਕਿਹੜੀ ਲਾਈਨ ਵਿੱਚ, ਕਿਹੜੇ ਬੰਦੇ ਉੱਤੇ ਅਤੇ ਕਿਹੜੀ ਗੱਲ ਕੀਤੀ ਹੋਣੀ ਆ। ਕਿਉਂਕਿ ਇੱਥੇ ਸਾਰੇ ਸਿੰਗਰ ਗਾਣੇ ਦੇ ਟੇਸਟ ਦੇ ਹਿਸਾਬ ਨਾਲ ਜਾਂ ਕੈਟਾਗਰੀ ਦੇ ਹਿਸਾਬ ਨਾਲ ਹੀ ਅਗਲੇ ਪੈਰੇ ਜੋੜਦੇ ਜਾਂਦੇ ਆ। ਭੰਗੜੇ ਵਾਲੇ ਗਾਣੇ ਵਿੱਚ ਭੰਗੜੇ ਦੀਆਂ ਗੱਲਾਂ ਕੀਤੀਆਂ ਹੋਊਗੀਆਂ, ਗੈਂਗਸਟਰਾਂ ਵਾਲੇ 'ਚ ਗੈਂਗਸਟਰਾਂ ਵਾਲੀਆਂ, ਚੱਕਵੇਂ ਵਿੱਚ ਚੱਕਵੀਆਂ, ਸੈਡ ਵਿੱਚ ਸੈਡ ਵਾਲੀਆਂ ਗੱਲਾਂ ਕੀਤੀਆਂ ਹੋਣਗੀਆਂ। ਪਰ ਚੀਮੇ ਬਾਈ ਦੇ ਭੰਗੜੇ ਜਾਂ ਚੱਕਵੇਂ ਗਾਣੇ ਵਿੱਚ ਕਿਹੜੇ ਵੇਲੇ ਕਿਹੜੇ ਸ਼ਹੀਦ ਦੀ ਜਾਂ ਕਿਹੜੇ ਖਾੜਕੂ ਸਿੰਘਾਂ ਦੀ ਗੱਲ ਆ ਜਾਣੀ ਆ, ਕੋਈ ਅੰਦਾਜ਼ਾ ਨਹੀਂ।
ਯੋਧੇ ਕੱਢ ਦਿੰਦੇ ਬਿੱਲੋ ਜੇਲ੍ਹ ਵਿੱਚੋਂ ਟੰਨਲਾਂ।
ਹੁਣ ਪਿਛਲੀ ਵਾਰੀ ਤਾਂ ਆਪਾਂ ਇਸੇ ਗੱਲ ਤੇ ਚਰਚਾ ਕਰ ਰਹੇ ਸੀ ਕਿ ਚੀਮੇ ਨੇ ਇਸ ਗਾਣੇ ਵਿੱਚ ਜੇਲ੍ਹਾਂ ਚੋਂ ਪੱਟੀਆਂ ਹੋਈਆਂ ਸੁਰੰਗਾਂ ਦੀ ਗੱਲ ਕਿਵੇਂ ਜੋੜ ਦਿੱਤੀ, ਕਿੰਨੀ ਵਧੀਆ। ਤੇ ਹੁਣ ਨਵੇਂ ਗਾਣੇ ਵਿੱਚ ਉਹਨੇ ਦੀਪ ਸਿੱਧੂ ਦੀ ਗੱਲ ਜਿਸ ਤਰੀਕੇ ਕੀਤੀ ਹੋਈ ਆ, ਉਹ ਸਾਰੇ ਦਾ ਸਾਰਾ ਗਾਣਾ ਇੱਕ ਪਾਸੇ ਤੇ ਇੱਕ ਪੈਰਾ ਇੱਕ ਪਾਸੇ ਲੱਗ ਰਿਹਾ।
ਜਿੰਦ ਸਾਡੀ ਲੱਗ ਜਾਂਦੀ ਤੈਨੂੰ ਦੀਪ ਸਿੱਧੂ ਆ।
ਇਹੋ ਜਿਹੇ ਪੈਰੇ ਹਰੇਕ ਗਾਣੇ ਵਿੱਚ ਜੋੜਨੇ ਔਖੇ ਨਹੀਂ ਹੁੰਦੇ, ਪਰ ਉਹਨਾਂ ਨੂੰ ਸੁਚੱਜੇ ਢੰਗ ਨਾਲ ਦਰਸਾਉਣਾ ਅਤੇ ਸੁਣਾਉਣਾ ਬਹੁਤ ਜ਼ਿਆਦਾ ਮੁਸ਼ਕਲ ਹੁੰਦਾ ਆ, ਤੇ ਇਸ ਕੰਮ ਵਿੱਚ cheema y ਕਿਤੇ ਨਾ ਕਿਤੇ ਬਹੁਤ ਜ਼ਿਆਦਾ ਕਾਮਯਾਬ ਹੋ ਰਿਹਾ ਆ। ਚੀਮੇ ਬਾਈ ਦੀ ਜੰਗ ਗੋਟ ਐਲਬਮ ਨੇ ਆਪਣੇ ਪਹਿਲੇ ਹਫ਼ਤੇ ਵਿੱਚ ਹੀ ਪਿਛਲੇ 6 ਮਹੀਨਿਆਂ ਵਿੱਚ ਪੰਜਾਬੀ ਇੰਡਸਟਰੀ ਵਿੱਚ ਜਿੰਨੀਆਂ ਵੀ ਐਲਬਮਾਂ, ਈਪੀਆਂ ਜਾਂ ਜਿੰਨੇ ਵੀ ਸਿੰਗਲ ਟਰੈਕ ਰਿਲੀਜ਼ ਹੋਏ ਆ, ਸਾਰਿਆਂ ਦੇ ਰਿਕਾਰਡ ਤੋੜ ਦਿੱਤੇ ਆ। ਹਾਲਾਤ ਇਹ ਆ ਕਿ ਅੱਜ ਕੱਲ੍ਹ ਪੰਜਾਬ ਦੀ ਕਿਸੇ ਵੀ ਜਿੰਮ ਵਿੱਚ ਚੱਲ ਜਾਓ, ਉੱਥੇ cheema y ਲੱਗਾ ਹੋਇਆ। ਨਾਈ ਦੇ ਵਾਲ ਕਟਾਉਣ ਚੱਲ ਜਾਓ, ਉੱਥੇ cheema y ਲੱਗਾ ਹੋਇਆ। ਹਾਤੇ ਤੇ ਬਹਿ ਕੇ ਖਾਣ ਲੱਗ ਜਾਓ ਜਾਂ ਕਲੱਬ ਵਿੱਚ ਨੱਚਣ ਚੱਲ ਜਾਓ, ਉੱਥੇ ਵੀ cheema y ਲੱਗਾ ਹੋਇਆ। ਮੋਟਰ ਤੇ ਵੱਜ ਰਹੀ ਟੇਪ ਵਿੱਚ cheema y, ਪਾਣੀ ਲੱਗੇ ਖੇਤ ਵਿੱਚ cheema y, ਗਲੀ ਚੋਂ ਲੰਘੇ ਟਰੈਕਟਰ ਉੱਤੇ cheema y, ਗੈਂਗਸਟਰਾਂ ਦੇ ਕਰੈਕਟਰ ਵਿੱਚ cheema y, instagram ਫੀਡ ਵਿੱਚ cheema y, ਮੱਛਰੀ ਹੋਈ ਮੰਡੀਰ ਵਿੱਚ cheema y. ਕੁਝ ਜ਼ਿਆਦਾ ਤਾਂ ਨਹੀਂ ਹੋ ਗਿਆ? ਪਰ ਇਹ ਸੱਚ ਵਾ। ਜਿਵੇਂ ਚੀਮੇ ਬਾਈ ਨੇ ਆਪ ਹੀ ਆਪਣੇ ਗਾਣੇ ਵਿੱਚ ਕਿਹਾ ਕਿ ਮੇਰੇ ਨਾਮ ਦੇ ਸ਼ੇਅਰ ਖਰੀਦ ਕੇ ਰੱਖ ਲਾ, ਮੇਰਾ ਗ੍ਰਾਫ ਬਹੁਤ ਉੱਚਾ ਜਾਣ ਵਾਲਾ। ਬਿਲਕੁਲ ਸੱਚੀ ਗੱਲ ਵਾ।
ਮੇਰੇ ਨਾਂ ਦੇ ਖਰੀਦ ਕੇ ਤੂੰ ਸ਼ੇਰ ਰੱਖ ਲਾ, ਮੇਰਾ ਸੋਹਣੀਏ ਗ੍ਰਾਫ ਬੜਾ ਵੱਡਾ ਜਾਊਗਾ।
ਚੀਮੇ ਬਾਈ ਦਾ ਗ੍ਰਾਫ ਆਏ ਦਿਨ ਤੇ ਆਏ ਟਰੈਕ ਦੇ ਨਾਲ ਦਿਨੋਂ ਦਿਨ ਉੱਤੇ ਹੀ ਜਾ ਰਿਹਾ। ਪਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਇੱਕ ਬਹੁਤ ਵੱਡੀ ਕਮਜ਼ੋਰੀ ਚੀਮੇ ਬਾਈ ਵਿੱਚ ਅਤੇ ਚੀਮੇ ਬਾਈ ਦੇ ਗਾਣਿਆਂ ਵਿੱਚ ਦੇਖੀ ਜਾ ਰਹੀ ਆ, ਉਹ ਆ ਕੰਪੋਜੀਸ਼ਨ। ਨੋ ਡਾਊਟ ਕਿ ਚੀਮੇ ਬਾਈ ਦੇ ਲਿਰਿਕਸ ਬਹੁਤ ਹੀ ਯੂਨੀਕ, ਵੱਖਰੇ ਅਤੇ ਹਰ ਇੱਕ ਬੰਦੇ ਨਾਲ ਰਿਲੇਟ ਕਰਨ ਵਾਲੇ ਹੁੰਦੇ ਆ, ਪਰ ਕੰਪੋਜੀਸ਼ਨ ਵਾਲੇ ਮਾਮਲੇ ਵਿੱਚ ਥੋੜ੍ਹੀ ਜਿਹੀ ਨਿਰਾਸ਼ਾ ਹੱਥ ਲੱਗਣੀ ਸ਼ੁਰੂ ਹੋ ਚੁੱਕੀ ਆ। ਨਵੀਂ ਐਲਬਮ ਵਿੱਚ ਘੱਟੋ ਘੱਟ 10-11 ਗਾਣੇ ਆ, ਇੱਕ ਦੋ ਗਾਣਿਆਂ ਨੂੰ ਛੱਡ ਕੇ ਸਾਰੇ ਗਾਣੇ ਲਗਭਗ ਸੇਮ ਜਿਹੀ ਵਾਈਬ ਕਰ ਰਹੇ ਆ। ਕਈ ਵਾਰੀ ਤਾਂ ਇੰਜ ਲੱਗਦਾ ਕਿ ਜਿਵੇਂ ਇੱਕ ਗਾਣਾ ਸ਼ੁਰੂ ਕੀਤਾ ਸੀ, ਉਸ ਤੋਂ ਬਾਅਦ ਉਹੀ ਨਹੀਂ ਮੁੱਕਿਆ ਤੇ ਉਹਦੇ ਹੀ ਨਵੇਂ ਪੈਰੇ ਸ਼ੁਰੂ ਹੋਈ ਜਾ ਰਹੇ ਆ, ਥੋੜ੍ਹਾ ਬਹੁਤਾ ਮਿਊਜ਼ਿਕ ਚੇਂਜ ਹੋਈ ਜਾ ਰਿਹਾ ਆ। ਵੈਸੇ ਮੈਂ ਨਵੇਂ ਸਿੰਗਰਾਂ ਉੱਤੇ ਨਾ ਤਾਂ ਬਹੁਤਾ ਤੰਜ ਕੱਸਦਾ ਆ ਤੇ ਨਾ ਹੀ ਉਹਨਾਂ ਤੋਂ ਕੁਝ ਜ਼ਿਆਦਾ ਐਕਸੈਪਟ ਕਰਦਾ, ਪਰ ਇਹਦੇ ਬਾਵਜੂਦ ਨਵੇਂ ਸਿੰਗਰਾਂ ਨੂੰ ਹੱਲਾਸ਼ੇਰੀ ਅਤੇ ਸਪੋਰਟ ਕਰਨ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕਰਦਾ ਹੁੰਦਾ ਆ। ਪਰ ਇੱਥੇ ਕੰਪੋਜੀਸ਼ਨ ਵਾਲੇ ਮਾਮਲੇ ਵਿੱਚ ਚੀਮੇ ਬਾਈ ਨਾਲ ਥੋੜ੍ਹੀ ਜਿਹੀ ਨਿਰਾਸ਼ਾ ਦਿਖਾਉਣ ਦੀ ਬਹੁਤ ਵੱਡੀ ਲੋੜ ਸੀ, ਕਿਉਂਕਿ ਕੱਲ੍ਹ ਨੂੰ ਕਿਤੇ ਇਹ ਨਾ ਹੋਵੇ ਕਿ cheema y ਵੀ ਅਰਜਨ ਢਿੱਲੋਂ ਵਾਂਗੂ ਇੱਕੋ ਸਾਂਚੇ ਵਿੱਚ ਨਵੀਆਂ ਮੂਰਤੀਆਂ ਬਣਾਉਣੀਆਂ ਸ਼ੁਰੂ ਕਰ ਦੇਵੇ, ਕਿਉਂਕਿ ਆਡੀਅੰਸ ਪਹਿਲਾਂ ਪਹਿਲਾਂ ਨਵੇਂ ਸਿੰਗਰਾਂ ਦੀਆਂ ਇਹੋ ਜਿਹੀਆਂ ਚੀਜ਼ਾਂ ਉੱਤੇ ਧਿਆਨ ਨਹੀਂ ਦਿੰਦੀਆਂ, ਕਿਉਂਕਿ ਨਵੇਂ ਸਿੰਗਰ ਹੁੰਦੇ ਆ, ਨਵੀਆਂ ਚੀਜ਼ਾਂ ਹੁੰਦੀਆਂ, ਨਵੀਂ ਵਾਈਬ ਹੁੰਦੀ ਆ ਤੇ ਆਡੀਅੰਸ ਉਹਦੇ ਵਿੱਚ ਹੀ ਮਸਤ ਰਹਿੰਦੀ ਆ। ਤੇ ਸਿੰਗਰ ਵੀ ਨਵੇਂ ਰਿਸਕ ਤੇ ਨਵੇਂ ਐਕਸਪੈਰੀਮੈਂਟ ਕਰਨ ਦੀ ਬਜਾਏ ਉਸੇ ਪੈਟਰਨ ਉੱਤੇ ਚੱਲਣਾ ਸ਼ੁਰੂ ਕਰ ਦਿੰਦਾ, ਕਿਉਂਕਿ ਸਿੰਗਰ ਉੱਤੇ ਵੀ ਕਮਰਸ਼ੀਅਲ ਅਤੇ ਬੈਕ ਟੂ ਬੈਕ ਗਾਣੇ ਰਿਲੀਜ਼ ਕਰਨ ਦਾ ਬਹੁਤ ਵੱਡਾ ਪ੍ਰੈਸ਼ਰ ਹੁੰਦਾ। ਸਿੰਗਰ ਸੋਚਦਾ ਵੀ ਜਿੰਨਾ ਚਿਰ ਇਹ ਵਾਲਾ ਕੰਮ ਚੱਲਦਾ ਚਲਾਓ, ਬਾਕੀ ਬਾਅਦ ਵਿੱਚ ਦੇਖਾਂਗੇ, ਪਰ ਬਾਅਦ ਵਿੱਚ ਕੁਝ ਵੀ ਨਹੀਂ ਦੇਖਿਆ ਜਾਂਦਾ, ਕਿਉਂਕਿ ਸਿੰਗਰ ਵਾਸਤੇ ਵੀ ਇਹ ਇੱਕ ਬਹੁਤ ਵੱਡੀ ਕੰਫਰਟ ਜ਼ੋਨ ਬਣ ਜਾਂਦੀ ਹੈ, ਜਿਹਦੇ ਵਿੱਚੋਂ ਨਿਕਲਣਾ ਬਾਅਦ ਵਿੱਚ ਸਿੰਗਰ ਲਈ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਆ। ਜੇਕਰ ਸੋਚਿਆ ਜਾਵੇ ਤਾਂ ਅੱਜ ਦੀ ਡੇਟ ਵਿੱਚ ਅਰਜਨ ਢਿੱਲੋਂ ਕੋਲ ਨਾ ਤਾਂ ਪੈਸੇ ਦੀ ਕਮੀ ਆ ਤੇ ਨਾ ਹੀ ਟੀਮ ਦੀ ਕਮੀ ਆ, ਉਹ ਜੋ ਚਾਹੇ ਕਰ ਸਕਦਾ ਆ। ਪਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਅਰਜਨ ਢਿੱਲੋਂ ਇਸ ਜੋਨਰ ਵਿੱਚੋਂ ਜਾਂ ਆਪਣੀ ਕੰਫਰਟ ਜ਼ੋਨ ਵਿੱਚੋਂ ਚਾਹ ਕੇ ਵੀ ਬਾਹਰ ਨਹੀਂ ਆ ਰਿਹਾ। ਇਹ ਤੋਂ ਪਹਿਲਾਂ ਕਿ ਚੀਮਾ ਬਾਈ ਵੀ ਇਸ ਰੈਟ ਰੇਸ ਦਾ ਹਿੱਸਾ ਬਣੇ, ਤਾਂ ਸਾਨੂੰ ਹੁਣ ਤੋਂ ਹੀ ਚੀਮੇ ਨੂੰ ਥੋੜ੍ਹਾ ਥੋੜ੍ਹਾ ਡਿਸਟਰਬ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ, ਤਾਂ ਜੋ ਚੀਮੇ ਨੂੰ ਵੀ ਪਤਾ ਹੋਵੇ ਕਿ ਲੋਕੀ ਹੁਣ ਉਹਨੂੰ ਜੱਜ ਕਰ ਰਹੇ ਆ। ਜੇਕਰ ਉਹਨੇ ਆਪਣੀ ਫੇਮ ਵਾਲਾ ਗ੍ਰਾਫ ਇੰਜ ਹੀ ਉੱਤੇ ਨੂੰ ਲੈ ਕੇ ਜਾਣਾ ਆ, ਤਾਂ ਹਮੇਸ਼ਾ ਉਹਨੂੰ ਕੁਝ ਨਾ ਕੁਝ ਨਵਾਂ ਲੈ ਕੇ ਆਉਣਾ ਪਊਗਾ। ਨਹੀਂ ਤੇ ਪੰਜਾਬੀਆਂ ਦਾ ਸੁਭਾਅ ਤਾਂ ਵੀ ਸਾਰਿਆਂ ਨੂੰ ਪਤਾ ਹੀ ਆ ਕਿ ਉਹ ਜਿੰਨੀ ਜਲਦੀ ਸ਼ੇਅਰਾਂ ਨੂੰ ਖਰੀਦਣ ਵਿੱਚ ਦਿਖਾਉਂਦੇ ਆ, ਉਹ ਤੋਂ ਵੀ ਜ਼ਿਆਦਾ ਜਲਦੀ ਵਿੱਚ ਸ਼ੇਅਰ ਵੇਚ ਵੀ ਦਿੰਦੇ ਆ।
Watch your parents have
कभी देखी है?
2 crore in cash.
Ranveer ਇਲਾਹਾਬਾਦੀਏ ਦੇ ਸਿਰਫ ਇੱਕ ਜੋਕ ਨੇ ਇੰਡੀਆ ਦਾ ਸਭ ਤੋਂ ਵੱਡਾ ਕਾਮੇਡੀ ਸ਼ੋਅ ਇੱਕ ਹੀ ਦਿਨ ਵਿੱਚ ਸ਼ਟ ਡਾਊਨ ਕਰਵਾ ਦਿੱਤਾ। ਵੱਡੇ ਵੱਡੇ ਸੈਲੀਬ੍ਰਿਟੀ, ਵੱਡੇ ਵੱਡੇ ਨੇਤਾ ਲੋਕ ਇਸ ਮੁੱਦੇ ਉੱਤੇ ਰਿਐਕਸ਼ਨ ਦੇ ਰਹੇ ਆ।
बहुत भद्दे तरीके से कुछ चीजों को कहा गया है, प्रेजेंट किया गया है।
ਸਰਕਾਰਾਂ ਇਸ ਮੁੱਦੇ ਉੱਤੇ ਐਕਸ਼ਨ ਲੈ ਰਹੀਆਂ ਆ। ਰਾਤੋਂ ਰਾਤ ਨਵੀਆਂ ਧਾਰਾਂ ਤੇ ਨਵੇਂ ਕਾਨੂੰਨ ਬਣਾਏ ਜਾ ਰਹੇ ਆ। ਅਖਬਾਰਾਂ ਵਿੱਚ, ਨਿਊਜ਼ ਰਿਪੋਰਟਾਂ ਵਿੱਚ, ਰੀਲਾਂ ਵਿੱਚ, ਪੋਸਟਾਂ ਵਿੱਚ, YouTube ਵਿੱਚ ਇੱਕ ਹੀ ਮੁੱਦਾ ਟ੍ਰੈਂਡਿੰਗ ਉੱਤੇ ਚੱਲ ਰਿਹਾ। ਇਹਦਾ ਵੱਡਾ ਕਾਰਨ ਇਹੀ ਸੀ ਕਿ ਇਹਨਾਂ ਲੋਕਾਂ ਨੇ ਆਪਣੇ ਸ਼ੋਅ ਤੇ ਬਹੁਤ ਜ਼ਿਆਦਾ ਡਾਰਕ ਕਾਮੇਡੀ ਦਾ ਇਸਤੇਮਾਲ ਕੀਤਾ, ਜਾਂ ਸਿੱਧੇ ਸ਼ਬਦਾਂ ਵਿੱਚ ਕਹਿ ਲਓ ਕਿ ਗੰਦੀ ਸ਼ਬਦਾਵਲੀ ਦਾ।
क्या हो गया रणवीर भाई को? Or would you join in once and stop it forever?
ਪਰ ਕਿੱਡੀ ਹੈਰਾਨੀ ਦੀ ਗੱਲ ਵਾ ਕਿ ਜਿਹੜੇ ਲੋਕ ਇਸ ਪ੍ਰੋਗਰਾਮ ਦਾ ਅਤੇ ਇਹਨਾਂ ਲੋਕਾਂ ਦਾ ਵਿਰੋਧ ਕਰ ਰਹੇ ਆ, ਉਹ ਵਿਰੋਧ ਕਰਨ ਵਾਸਤੇ ਇਹਨਾਂ ਤੋਂ ਵੀ ਜ਼ਿਆਦਾ ਗੰਦੀ ਸ਼ਬਦਾਵਲੀ ਦਾ ਇਸਤੇਮਾਲ ਕਰ ਰਹੇ ਆ। ਹੁਣ ਮੈਂ ਇਸ ਸ਼ੋਅ ਦਾ ਜਾਂ ਇਹਨਾਂ ਲੋਕਾਂ ਦਾ ਕੋਈ ਸਪੋਰਟਰ ਨਹੀਂ ਹੈਗਾ। ਹੈਰਾਨੀ ਇਸ ਗੱਲ ਤੇ ਆ ਕਿ ਲੋਕ ਜਿਸ ਚੀਜ਼ ਦੇ ਖਿਲਾਫ ਲੜ ਰਹੇ ਆ, ਉਸੇ ਚੀਜ਼ ਨੂੰ ਆਪਣਾ ਹਥਿਆਰ ਬਣਾ ਰਹੇ ਆ। ਉਹ ਲੋਕ ਗੰਦੀਆਂ ਗਾਲਾਂ, ਗੰਦੀ ਸ਼ਬਦਾਵਲੀ ਅਤੇ ਗੰਦੀ ਕਮੇਡੀ ਨੂੰ ਬੰਦ ਕਰਾਉਣ ਵਾਸਤੇ ਹਾਹਾਕਾਰ ਮਚਾ ਰਹੇ ਆ, ਪਰ ਇਸ ਗੱਲ ਨੂੰ ਬਿਲਕੁਲ ਭੁੱਲ ਚੁੱਕੇ ਆ ਕਿ ਉਹ ਆਪਣੇ ਕਮੈਂਟਾਂ ਵਿੱਚ ਅਤੇ ਆਪਣੀਆਂ ਵੀਡੀਓ ਵਿੱਚ ਇਹਨਾਂ ਨਾਲੋਂ ਵੀ ਜ਼ਿਆਦਾ ਗੰਦੀਆਂ ਗਾਲਾਂ ਕੱਢ ਰਹੇ ਆ। ਮਾਂ ਭੈਣ ਦੇ ਗੰਦੇ ਜੋਕ ਬਣਾਉਣ ਵਾਲਿਆਂ ਨੂੰ ਸਜ਼ਾ ਦਿਵਾਉਣ ਵਾਸਤੇ ਸਾਡੇ ਸੂਝਵਾਨ ਇੰਡੀਅਨ ਲੋਕ ਆਪ ਵੀ ਮਾਂ ਭੈਣ ਦੀਆਂ ਗਾਲਾਂ ਕੱਢ ਕੇ ਉਹਨਾਂ ਦੇ ਖਿਲਾਫ ਲੜ ਰਹੇ ਆ। ਇਹ ਤਾਂ ਉਹ ਗੱਲ ਹੋਈ ਕਿ ਇੱਕ ਭੇਡ ਭੇਡ ਚਾਲ ਦੇ ਖਿਲਾਫ ਭੇਡ ਚਾਲ ਵਿੱਚ ਚੱਲ ਕੇ ਤੇ ਭੇਡ ਚਾਲ ਦਾ ਹੀ ਵਿਰੋਧ ਕਰ ਰਹੀ ਆ। ਕੀ ਇਹ ਚੀਜ਼ ਤੁਸੀਂ ਵੀ ਨੋਟ ਕੀਤੀ ਆ ਕਿ ਪਿਛਲੇ ਕੁਝ ਕੁ ਮਹੀਨਿਆਂ ਤੋਂ ਸਾਡੇ ਕੁਝ ਕੁ ਪੰਜਾਬੀ ਸਿੰਗਰ ਪੰਜਾਬੀ ਗਾਣਿਆਂ ਦੀ ਵੀਡੀਓ ਦੇ ਨਾਂ ਤੇ ਸਾਨੂੰ ਪਰੋਸ ਕੀ ਰਹੇ ਆ? ਪਿਛਲੇ 6 ਮਹੀਨਿਆਂ ਤੋਂ ਕੁਝ ਕੁ ਗਾਣਿਆਂ ਦੀਆਂ ਵੀਡੀਓਜ਼ ਇੰਜ ਆ ਰਹੀਆਂ ਜਿਨ੍ਹਾਂ ਨੂੰ ਦੇਖਣ ਤੋਂ ਬਾਅਦ ਫੈਸਲਾ ਲੈਣਾ ਮੁਸ਼ਕਲ ਹੋ ਰਿਹਾ ਆ ਕਿ ਅਸੀਂ ਕੋਈ ਪੰਜਾਬੀ ਗਾਣਾ ਦੇਖ ਰਹੇ ਹਾਂ ਜਾਂ ਕੋਈ ਅਡਲਟ ਵੈਬਸਾਈਟ। ਇਹ ਵਾਲਾ ਕੰਮ ਸਨ 2001-2 ਦੇ ਅਰਾਊਂਡ ਵੀ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲਿਆ ਸੀ। ਰੋਮੀ ਗਿੱਲ ਦੇ ਗਾਣਿਆਂ ਵਿੱਚ, ਜੈਜੀ ਬੀ ਦੇ ਗਾਣਿਆਂ ਵਿੱਚ ਜਾਂ ਇੰਗਲੈਂਡ ਤੋਂ ਰਿਲੀਜ਼ ਹੋਣ ਵਾਲੇ ਗਾਣੇ, ਜੱਸੀ ਗਿੱਲ ਦਾ ਗਾਣਾ ਦਿਲ ਲੈ ਗਈ ਕੁੜੀ ਗੁਜਰਾਤ ਦੀ, ਉਹਦੇ ਵਿੱਚ ਵੀ ਇਹੋ ਜਿਹੀਆਂ ਵੀਡੀਓਜ਼ ਦੇਖਣ ਨੂੰ ਮਿਲਦੀਆਂ ਸੀ। ਪਰ ਬਾਅਦ ਵਿੱਚ ਲੋਕਾਂ ਨੇ ਆਵਾਜ਼ ਚੱਕੀ ਤਾਂ ਇਹ ਵਾਲਾ ਕੰਮ ਘਟ ਗਿਆ ਕਹਿ ਲਓ ਜਾਂ ਬੰਦ ਹੋ ਗਿਆ। ਪਰ ਪਿਛਲੇ 6 ਕੁ ਮਹੀਨਿਆਂ ਤੋਂ ਇਹ ਵਾਲੇ ਲੱਛਣ ਸਾਡੇ ਸਿੰਗਰਾਂ ਨੇ ਫੇਰ ਦੁਬਾਰਾ ਫੜ ਲਏ ਆ। ਵੈਸੇ ਤਾਂ ਅੱਜ ਕੱਲ੍ਹ ਇਹੋ ਜਿਹੇ ਬਹੁਤ ਸਾਰੇ ਗਾਣੇ ਆ, ਪਰ ਮੈਂ 2-4 ਕੁ ਗਾਣਿਆਂ ਦੀ ਇਸ ਵੀਡੀਓ ਵਿੱਚ ਗੱਲ ਕਰੂੰਗਾ, ਬਾਕੀ ਦੇ ਤੁਹਾਨੂੰ ਆਪਣੇ ਆਪ ਹੀ ਯਾਦ ਆ ਜਾਣੇ ਆ। ਸਭ ਤੋਂ ਪਹਿਲਾਂ ਦੀਪ ਜੰਡੂ ਤੇ ਸੁੱਖੀ ਦੇ ਗਾਣੇ ਦੀ ਗੱਲ ਕਰ ਲੈਂਦੇ ਆ। ਇਹ ਦੋਏ ਪਤੰਦਰ ਪਤਾ ਨਹੀਂ ਕਿਹੜੀ ਗੱਲੋਂ ਕੰਧਾਂ ਜਿਹੀਆਂ 'ਚ ਵੱਜਦੇ ਫਿਰਦੇ ਆ। ਕਦੇ ਮਾਡਲ ਦੇ ਪਿੱਛੇ ਕੈਮਰਾ ਲੈ ਕੇ ਜਾਂਦੇ ਆ, ਅੱਗੇ ਲੈ ਕੇ ਜਾਂਦੇ ਆ, ਉੱਤੇ ਕਦੇ ਥੱਲੇ। ਵਿਚਾਰੀ ਨੂੰ $1000 ਦੇ ਕੇ ਪਤਾ ਨਹੀਂ ਉਹਦੇ ਕੋਲੋਂ ਕਿੰਨੇ ਕੁ ਬੈਨੀਫਿਟ ਭਾਲਦੇ ਆ।
ਇੱਥੇ ਬਹੁਤ ਵੱਡੇ ਵੱਡੇ ਗਾਣੇ ਬਣੇ ਆ ਤੇ ਉਹਨਾਂ ਦੀਆਂ ਵੱਡੀਆਂ ਵੱਡੀਆਂ ਵੀਡੀਓਜ਼ ਵੀ ਬਣੀਆਂ ਤੇ ਹਰ ਇੱਕ ਵੀਡੀਓ ਨੂੰ ਵੱਖਰੇ ਅਤੇ ਸੁਚੱਜੇ ਢੰਗ ਨਾਲ ਬਣਾਇਆ ਜਾ ਸਕਦਾ, ਪਰ ਪਤਾ ਨਹੀਂ ਇਹਨਾਂ ਲੋਕਾਂ ਨੇ ਕਿਉਂ ਇਹ ਸੋਚ ਕੇ ਰੱਖਿਆ ਆ ਕਿ ਇਹ ਵਾਲਾ ਸੌਖਾ ਕੰਮ ਆ ਆਡੀਅੰਸ ਨੂੰ ਬੰਨ੍ਹ ਕੇ ਰੱਖਣ ਦਾ, ਕਿ ਗਾਣੇ ਵਿੱਚ ਥੋੜ੍ਹਾ ਜਿਹਾ ਨੰਗੇਜ਼ ਦਿਖਾ ਲਓ ਤੇ ਥੰਬਨੇਲ ਉੱਤੇ ਵੀ ਇਹੋ ਜਿਹੀ ਫੋਟੋ ਲੱਗਣ ਨੂੰ ਮਿਲ ਜੂਗੀ। ਹੁਣ ਜੱਸੀ ਗਿੱਲ ਦਾ ਲੋਰ ਲੋਰ ਗਾਣਾ, ਜੱਸੀ ਭਾਜੀ ਕਿਹੜੀ ਗੱਲੋਂ ਕੀ ਮਿਲ ਗਿਆ ਆਹ ਕੁਝ ਕਰਕੇ? ਗਾਣਾ ਤਾਂ ਫੇਰ ਵੀ ਨਹੀਂ ਚੱਲਿਆ। 10 ਦਿਨਾਂ ਵਿੱਚ 2 ਮਿਲੀਅਨ ਵੀ ਵਿਊ ਨਹੀਂ ਹੋਏ, ਨਾ ਗਾਣਾ ਚਰਚਾ ਵਿੱਚ ਆ ਰਿਹਾ ਨਾ ਟ੍ਰੈਂਡਿੰਗ ਵਿੱਚ। ਜਿਹੜੇ 4 ਵਿਊ ਆਏ ਆ ਉਹ ਵੀ ਪ੍ਰਮੋਸ਼ਨਾਂ ਲਾ ਲਾ ਕੇ, ਤਾਂ ਫਿਰ ਇੰਨਾ ਗੰਦ ਪਾਉਣ ਦੀ ਕੀ ਜ਼ਰੂਰਤ ਸੀ? ਜੱਸੀ ਭਾਜੀ ਸ਼ਾਇਦ ਤੁਸੀਂ ਭੁੱਲ ਰਹੇ ਹੋ ਕਿ ਤੁਸੀਂ ਇਹੋ ਜਿਹੀਆਂ ਵੀਡੀਓਜ਼ ਬਣਾ ਕੇ ਹਿੱਟ ਨਹੀਂ ਸੀ ਹੋਏ, ਤੁਸੀਂ ਮਿੰਨੀ ਬੱਸ ਜਾਂ ਝਾਂਜਰ ਵਰਗੀਆਂ ਸਿੰਪਲ ਤੇ ਸੋਬਰ ਵੀਡੀਓਜ਼ ਬਣਾ ਕੇ ਹਿੱਟ ਹੋਏ ਸੀ। ਅੱਜ ਦੀ ਡੇਟ ਵਿੱਚ ਇਹੋ ਜਿਹੇ ਗਾਣੇ ਤੇ ਇਹੋ ਜਿਹੀਆਂ ਵੀਡੀਓਜ਼ ਬਣਾ ਕੇ ਨਾ ਤੁਸੀਂ ਘਰ ਦੇ ਰਹੇ ਨਾ ਘਾਟ ਦੇ। ਬਾਲੀਵੁੱਡ ਵਿੱਚ ਤੁਹਾਡੀ ਜਗ੍ਹਾ ਹਜੇ ਉਸ ਕਦਰ ਬਣ ਨਹੀਂ ਰਹੀ ਤੇ ਪੰਜਾਬੀ ਤੁਹਾਨੂੰ ਹੌਲੀ ਹੌਲੀ ਭੁੱਲਦੇ ਜਾ ਰਹੇ ਆ। ਹਾਲੇ ਵੀ ਟਾਈਮ ਹੈਗਾ, ਪੰਜਾਬੀ ਆਡੀਅੰਸ ਫੇਰ ਦੁਬਾਰਾ ਤੁਹਾਨੂੰ ਗਲ ਨਾਲ ਲਾਉਣ ਲਈ ਤਿਆਰ ਵਾ, ਪਰ ਥੋੜ੍ਹਾ ਜਿਹਾ ਐਫਰਟ ਤੁਹਾਨੂੰ ਵੀ ਲਗਾਉਣਾ ਪਊਗਾ, ਪੁਰਾਣੇ ਜੋਨਰ ਵਿੱਚ ਇੱਕ ਵਾਰੀ ਫੇਰ ਦੁਬਾਰਾ ਆਉਣਾ ਪਊਗਾ। ਜ਼ਰੂਰੀ ਨਹੀਂ ਕਿ ਤੁਸੀਂ ਇਹੋ ਜਿਹਾ ਕੰਮ ਕਰਕੇ ਹੀ ਬਾਲੀਵੁੱਡ ਵਿੱਚ ਜਾਂ ਪੰਜਾਬੋਂ ਬਾਹਰਲੀ ਆਡੀਅੰਸ ਵਿੱਚ ਆਪਣੀ ਜਗ੍ਹਾ ਬਣਾ ਸਕਦੇ ਹੋ। ਤੁਹਾਡੀ ਪਰਸਨੈਲਿਟੀ ਨੂੰ ਸਿੰਪਲ ਤੇ ਸੋਬਰ ਚੀਜ਼ਾਂ ਜ਼ਿਆਦਾ ਸੂਟ ਕਰਦੀਆਂ। ਇੱਕ ਵਾਰ ਇਹ ਚੀਜ਼ ਨੂੰ ਕੰਟੀਨਿਊ ਕਰਕੇ ਰੱਖੋ, ਸ਼ਾਇਦ ਤੁਹਾਨੂੰ ਉਹ ਮਿਲ ਜਾਵੇ ਜੋ ਤੁਹਾਨੂੰ ਆਹ ਕੁਝ ਕਰਕੇ ਨਹੀਂ ਮਿਲਿਆ। ਜਰਾ ਕੁ ਸੋਚ ਕੇ ਦੇਖੋ ਕਿ ਜੋਰਡਨ ਸੰਧੂ ਦੇ ਫੋਮੋ ਗਾਣੇ ਦੀ ਵੀਡੀਓ ਜੇਕਰ ਵਧੀਆ ਢੰਗ ਨਾਲ ਬਣਾਈ ਜਾਂਦੀ ਤਾਂ ਕੀ ਇਸ ਗਾਣੇ ਨੇ ਨਹੀਂ ਸੀ ਚੱਲਣਾ? ਜੇਕਰ ਇਸ ਗਾਣੇ ਦੀ ਵੀਡੀਓ ਵਿੱਚ ਮਾਡਲ ਨੂੰ ਵਧੀਆ ਤਰੀਕੇ ਨਾਲ ਦਿਖਾਇਆ ਜਾਂਦਾ ਤਾਂ ਕੀ ਇਸ ਗਾਣੇ ਦਾ ਚਰਚਾ ਇੰਨਾ ਨਹੀਂ ਸੀ ਹੋਣਾ? ਵੈਸੇ ਵੀ ਇਹ ਗਾਣਾ ਆਪਣੀ ਵੀਡੀਓ ਦੇ ਨਾਲ ਨਹੀਂ ਚੱਲ ਰਿਹਾ, ਇਸ ਗਾਣੇ ਦੀ ਵਾਈਬ ਵੀ ਇਸ ਗਾਣੇ ਨੂੰ ਵਾਇਰਲ ਕਰ ਰਹੀ ਆ। ਪਤਾ ਨਹੀਂ ਕਿਉਂ ਸਾਡੇ ਪੰਜਾਬੀ ਸਿੰਗਰਾਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ ਕਿ ਜਿਹੜੀਆਂ ਚੀਜ਼ਾਂ ਦਿਖਾਉਣ ਲਈ ਉਹ ਮਾਡਲਾਂ ਨੂੰ 5-5 ਲੱਖ ਰੁਪਈਆ ਪੇ ਕਰ ਰਹੇ ਆ, ਉਹ ਚੀਜ਼ਾਂ ਤਾਂ ਲੋਕਾਂ ਨੂੰ instagram ਦੀ ਫੀਡ ਵਿੱਚ ਫ੍ਰੀ 'ਚ ਦੇਖਣ ਨੂੰ ਮਿਲਦੀਆਂ, ਤਾਂ ਇੰਨਾ ਜ਼ੋਰ ਲਗਾਉਣ ਦੀ ਕੀ ਲੋੜ ਵਾ, ਇੰਨਾ ਪੈਸਾ ਵੇਸਟ ਕਰਨ ਦੀ ਕੀ ਲੋੜ ਵਾ? ਹੁਣ ਜਿਹੜੇ ਵੀ ਬੰਦੇ ਨੇ ਕੋਈ ਨੰਗੇਜ ਦੇਖਣਾ ਹੋਊਗਾ ਉਹ ਆਪੇ ਕਿਸੇ ਹੋਰ ਜਗ੍ਹਾ ਤੋਂ ਲੱਭ ਲੂ। ਤੁਸੀਂ ਪੰਜਾਬੀ ਗਾਣਿਆਂ ਦੀ ਮਾਣ ਮਰਿਆਦਾ ਦਾ ਥੋੜ੍ਹਾ ਜਿਹਾ ਖਿਆਲ ਜ਼ਰੂਰ ਰੱਖੋ, ਜਾਣ ਬੁੱਝ ਕੇ ਧੱਕੇ ਨਾਲ ਹੀ ਪੰਜਾਬੀ ਗਾਣਿਆਂ ਵਿੱਚ ਆਹ ਕੁਝ ਨਾ ਥੋਪੋ। ਹੁਣ ਐਸ ਮੈਡਮ ਬਾਰੇ ਮੈਂ ਤਾਂ ਕੀ ਬੋਲਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਵੈਸੇ ਵੀ ਮੈਂ ਜਦੋਂ ਕੁਝ ਬੋਲਦਾ ਆ ਤਾਂ ਮੇਰੀ ਗੱਲ ਨੂੰ ਪੁੱਠੇ ਨਜ਼ਰੀਏ ਦੇ ਨਾਲ ਹੀ ਦੇਖਿਆ ਜਾਂਦਾ ਆ। ਪਿੱਛੇ ਜੇ ਇਸ ਮੈਡਮ ਉੱਤੇ ਮੈਂ ਇੱਕ ਵੀਡੀਓ ਪਾਈ ਸੀ ਤਾਂ ਮੈਨੂੰ ਬਹੁਤ ਵੱਡੀ ਨਾਰੀ ਸ਼ਕਤੀ ਦਾ ਸਾਹਮਣਾ ਵੀ ਕਰਨਾ ਪਿਆ ਸੀ ਕਿ ਤੈਨੂੰ ਕੁੜੀਆਂ ਦੀ ਇੱਜ਼ਤ ਨਹੀਂ ਕਰਨੀ ਆਉਂਦੀ। ਹੁਣ ਜਿਹੜੀਆਂ ਕੁੜੀਆਂ ਆਪਣੀ ਇੱਜ਼ਤ ਨੂੰ ਆਪਣੀ ਹੀ ਤਲੀ ਉੱਤੇ ਚੱਕ ਚੱਕ ਕੇ ਉਛਾਲ ਰਹੀਆਂ ਆ, ਉੱਥੇ ਹੁਣ ਮੈਂ ਕੀ ਕਰ ਸਕਦਾ ਜਾਂ ਮੈਂ ਉਹਨਾਂ ਦੀ ਇੱਜ਼ਤ ਕਿਵੇਂ ਉਛਾਲ ਸਕਦਾ ਆ? ਗੈਰੀ ਨਾਲ ਬ੍ਰੇਕਅਪ ਤੋਂ ਬਾਅਦ ਪਤਾ ਨਹੀਂ ਇਹਨਾਂ ਨੂੰ ਕਿਹੋ ਜਿਹਾ ਸਦਮਾ ਲੱਗਾ। ਇਸ ਤੋਂ ਬਾਅਦ ਨਾ ਤਾਂ ਇਹਨਾਂ ਨੇ ਆਪਣੀ ਜ਼ੁਬਾਨ ਉੱਤੇ ਕੰਟਰੋਲ ਰੱਖਿਆ ਤੇ ਨਾ ਹੀ ਕੁਝ ਦਿਖਾਣ ਉੱਤੇ। ਉਸ ਤੋਂ ਬਾਅਦ ਤਾਂ ਸਾਰਾ ਕੁਝ ਖੁੱਲਮ ਖੁੱਲਾ ਹੀ ਚੱਲ ਰਿਹਾ ਆ। ਆਪਣੇ ਹੀ ਗਾਣਿਆਂ ਦੀ ਵੀਡੀਓ ਵਿੱਚ ਆਪ ਹੀ ਨੰਗੇਜ਼ ਦਿਖਾਉਣ ਦੀ ਕੋਈ ਵੀ ਕਮੀ ਨਹੀਂ ਛੱਡਦੇ ਤੇ ਲਾਈਵ ਸ਼ੋਆਂ ਵਿੱਚ ਇਹੋ ਜਿਹੀਆਂ ਸਟੇਟਮੈਂਟਾਂ ਦੇ ਜਾਂਦੇ ਆ ਜਿਹੋ ਜਿਹੀਆਂ ਗੱਲਾਂ ਟੀਨ ਏਜਰ ਮੁੰਡੇ ਕੁੜੀਆਂ ਆਪਣੇ ਫਰੈਂਡ ਸਰਕਲ ਵਿੱਚ ਵੀ ਨਹੀਂ ਕਰਦੇ। ਹੁਣ ਇਹ ਸਾਰਾ ਕੁਝ ਚੱਲ ਰਿਹਾ ਆ, ਇਸ ਤੋਂ ਇਲਾਵਾ ਹੋਰ ਕਿੰਨੇ ਸਾਰੇ ਗਾਣੇ ਆ ਜਿਹੜੇ ਤੁਹਾਨੂੰ ਯਾਦ ਵੀ ਆ ਚੁੱਕੇ ਹੋਣੇ ਆ। ਹੁਣ ਇਸ ਚੀਜ਼ ਨੂੰ ਰੋਕਿਆ ਕਿਵੇਂ ਜਾਵੇ, ਸਵਾਲ ਇਹ ਆ। ਇਹ ਚੀਜ਼ ਨਾ ਤਾਂ ਆਪਣੇ ਆਪ ਰੁਕਣੀ ਆ ਤੇ ਨਾ ਹੀ ਸਿੰਗਰਾਂ ਨੇ ਰੋਕਣੀ ਆ। ਇਸ ਚੀਜ਼ ਨੂੰ ਰੋਕਣ ਵਾਸਤੇ ਸਾਨੂੰ ਹੀ ਉਪਰਾਲੇ ਕਰਨੇ ਪੈਣੇ ਆ। ਜਿਵੇਂ ਸੰਨ 2003-4 ਦੇ ਅਰਾਊਂਡ ਉਸ ਸਮੇਂ ਦੇ ਲੋਕਾਂ ਨੇ ਟੀਵੀ ਅਤੇ ਅਖਬਾਰਾਂ ਵਿੱਚ ਇਸ ਮੁੱਦੇ ਦੇ ਵਿਰੁੱਧ ਆਰਟੀਕਲ ਦਿੱਤੇ ਸੀ, ਆਪਣੀਆਂ ਇੰਟਰਵਿਊ ਦਿੱਤੀਆਂ ਸੀ। ਬਿਲਕੁਲ ਇਸੇ ਤਰ੍ਹਾਂ ਅੱਜ ਦੀ ਡੇਟ ਵਿੱਚ ਜਿਨ੍ਹਾਂ ਜਿਨ੍ਹਾਂ ਦੇ ਵੀ 4 ਫੋਲੋਵਰ ਵਾ, ਕਮੈਂਟ ਕਰਦੇ ਆ ਜਾਂ ਉਹਨਾਂ ਦੇ ਸਬਸਕ੍ਰਾਈਬਰ ਵਾ, ਉਹਨਾਂ ਨੂੰ ਇੱਕ ਇੱਕ ਵੀਡੀਓ ਬਣਾਉਣੀ ਚਾਹੀਦੀ ਆ, ਕਮੈਂਟ ਕਰਕੇ ਕਹਿਣਾ ਚਾਹੀਦਾ ਕਿ ਸਾਨੂੰ ਇਹ ਚੀਜ਼ ਨਹੀਂ ਚਾਹੀਦੀ। ਕਿਉਂਕਿ ਸਿੰਗਰਾਂ ਕੋਲ ਹਮੇਸ਼ਾ ਇਹੀ ਬਹਾਨਾ ਹੁੰਦਾ ਕਿ ਅਸੀਂ ਆਪਣੇ ਗਾਣਿਆਂ ਵਿੱਚ ਜਾਂ ਵੀਡੀਓ ਵਿੱਚ ਉਹੀ ਚੀਜ਼ਾਂ ਦਿਖਾਉਂਦੇ ਆ ਜਾਂ ਉਹੀ ਚੀਜ਼ਾਂ ਗਾਉਂਦੇ ਆ ਜੋ ਲੋਕੀ ਚਾਹੁੰਦੇ ਆ। ਕਿਉਂ ਨਾ ਸਿੰਗਰਾਂ ਦੇ ਇਸ ਬਹਾਨੇ ਨੂੰ ਹੀ ਖਤਮ ਕਰ ਦਿੱਤਾ ਜਾਵੇ, ਕਿਉਂਕਿ ਸਿੰਗਰਾਂ ਨੂੰ ਇੱਕ ਬਹੁਤ ਹੀ ਸੌਖੀ ਜਿਹੀ ਚੀਜ਼ ਲੱਭੀ ਹੋਈ ਆ ਕਿ ਗਾਣਿਆਂ ਵਿੱਚ ਥੋੜ੍ਹਾ ਬਹੁਤਾ ਨੰਗੇਜ ਦਿਖਾ ਲਓ ਤਾਂ ਜੋ ਟੀਨ ਏਜਰ ਜਾਂ ਛੜੇ ਬੁੜੇ ਬੰਦੇ ਸਾਡੇ ਗਾਣੇ ਦੀ ਵੀਡੀਓ ਨੂੰ ਪੂਰਾ ਦੇਖ ਲੈਣ। ਤਾਂ ਇਹ ਨਵੀਆਂ ਚੀਜ਼ਾਂ ਉੱਤੇ ਆਪਣਾ ਟਾਈਮ ਅਤੇ ਰਿਸਕ ਲੈਣ ਤੋਂ ਬਚ ਜਾਂਦੇ ਆ। ਤਕਨੀਕ ਨੂੰ ਯੂਜ਼ ਕਰਨ ਦੀ ਇਹਨਾਂ ਨੂੰ ਹਲੇ ਆਦਤ ਨਹੀਂ ਹੈਗੀ, ਇਹ ਹਲੇ ਵੀ ਪਿਛਲੇ 20-25 ਸਾਲਾਂ ਤੋਂ ਨੰਗੇਜ ਉੱਤੇ ਹੀ ਟਿਕੇ ਹੋਏ ਆ। ਜੇਕਰ ਅਸੀਂ ਆਮ ਲੋਕ ਇਹਨਾਂ ਮੁੱਦਿਆਂ ਉੱਤੇ ਗੱਲ ਕਰਾਂਗੇ ਤਾਂ ਇਹ ਲੋਕ ਮਜਬੂਰ ਹੋ ਜਾਣਗੇ ਹੋਰ ਮਿਹਨਤ ਕਰਨ ਵਾਸਤੇ ਅਤੇ ਨਵੇਂ ਐਕਸਪੈਰੀਮੈਂਟ।